ਦੁੱਧ ਪਾਇਆ ਹੋਇਆ ਵੀ ਸਤਾਈ ਕਿਲੋ। ਮਾਲਕ ਦਾ ਨੰਬਰ ਦੇ ਦਾਂਗੇ ਵੀਰੇ, ਫੋਨ ਸਾਰਾ ਐਡਰੈਸ ਦੇ ਦਾਂਗੇ, ਉਹਦੇ ਗੱਲ ਕਰ ਲਈ।
ਠੀਕ ਹੈ ਗੱਲ।
ਹਾਂਜੀ।
ਸੂਆ ਦੂਜਾ ਤੇ ਉੱਨੀ ਕਿਲੋ ਦੁੱਧ ਬਾਈ ਕਹਿੰਦਾ ਇਹ ਜਰਸੀ ਨੇ ਚਵਾਇਆ ਹੋਇਆ। ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਨਾ ਬਾਈ ਗੱਗੀ ਕੋਲ ਪਹੁੰਚੇ ਹੋਏ ਆ। ਚਾਰ ਤਾਂ ਮੰਨ ਲਓ ਐਚ ਐਫ ਦਿਖਾ ਦਾਂਗੇ, ਬਹੁਤ ਕਮਾਲ ਦੀਆਂ ਚੰਗੇ ਰਿਕਾਰਡ ਵਾਲੀਆਂ। ਤਿੰਨ ਗੱਬਣ, ਇੱਕ ਤਾਜੀ ਸੂਈ, ਤੇ ਜਿਹੜੀ ਤਾਜੀ ਸੂਈ ਆ ਮੰਨ ਲਓ ਬੱਚੀ ਵੀ ਬਾਈ ਕਹਿੰਦਾ ਨਾ ਬਹੁਤ ਚੰਗੇ ਸੀਮਨ ਦੀ ਆ ਗਈ। ਬਾਕੀ ਇੱਥੇ ਤੋਂ ਬੱਚੀ ਕਰ ਸਕਦੇ ਹੋ ਚੈੱਕ ਫੇਸ ਕੁਆਲਿਟੀ ਤੋਂ ਲਾ ਕੇ। ਤੇ ਦੋ ਤੁਹਾਨੂੰ ਦਿਖਾ ਦਾਂਗੇ ਜਰਸੀਆਂ ਇਧਰਲੇ ਬੰਨੇ, ਇੱਕ ਜਰਸੀ ਆ ਆ ਗਈ ਤੇ ਇੱਕ ਆ ਗਈ ਸੱਜਣੋ ਜਰਸੀ ਥੋੜਾ ਜਿਹਾ ਕ੍ਰੋਸਪਨ ਚ ਆ ਗਈ। ਦੁੱਧ ਬਾਈ ਕਹਿੰਦਾ ਚੰਗਾ ਪਾ ਦੂਗੀ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਗੱਗੀ। ਹੋਰ ਗੱਗੀ ਕਿਵੇਂ?
ਠੀਕ ਆ ਵੀਰੇ ਵੀਰ ਜੀ, ਕਿਰਪਾ ਵੀਰੇ ਬਾਬੇ ਨਾਨਕ ਦੀ।
ਚੜ੍ਹਦੀ ਕਲਾ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ, ਜ਼ਿਲ੍ਹਾ ਸੰਗਰੂਰ ਹੈ ਨਾ।
ਹਾਂਜੀ ਵੀਰੇ।
ਜਰਸੀਆਂ ਲਾਸਟ ਤੇ ਦਿਖਾ ਦਈਏ ਤੇ ਸ਼ੁਰੂਆਤ ਇਹ ਤੋਂ ਕਰ ਲਈਏ।
ਜਰਸੀਆਂ ਲਾਸਟ ਤੇ ਦਿਖਾ ਦਾਂਗੇ ਵੀਰੇ। ਹਾਂਜੀ ਵੀਰੇ।
ਪਹਿਲਾਂ ਦੀ ਬੱਚੀ ਦਿਖਾ ਯਾਰ।
ਹਾਂਜੀ ਵੀਰੇ।
ਤੇ ਪਹਿਲਾਂ ਦੀ ਬੱਚੀ ਤੇ ਮਾਰ ਕੈਮਰਾ, ਲੁਕਦੀ ਫਿਰਦੀ ਆ ਗੱਗੀ, ਉਰਾਂ ਲਿਆ ਓਏ।
ਆਇਆ ਪੁੱਤ ਓਏ, ਆਇਆ ਸੁਣਿਆ ਇੱਧਰ, ਇਹ ਆ ਜਾ, ਇੱਧਰ ਆ ਜਾ।
ਇਹ ਆ ਆ ਜਾ ਲੱਭੀ, ਫੇਸ ਤੇ ਮਾਰ ਕੈਮਰਾ, ਇਹ ਇੱਥੋਂ ਕਰਾ ਚੈੱਕ, ਬੱਚੀ ਦੀ ਕੁਆਲਿਟੀ ਚੈੱਕ ਕਰਾ ਦੇ।
ਲਓ ਜੀ।
ਕਿਹੜੇ ਸੀਮਨ ਦੀ ਦੱਸਿਆ ਗੱਗੀ ਇਹ?
ਇਹ ਵੀਰੇ snoman ਦੀ ਆ।
ਠੀਕ ਹੈ ਗੱਲ ਆ।
ਹਾਂਜੀ ਵੀਰੇ।
ਇਹ ਬਾਈ ਕਹਿੰਦਾ snoman ਦੀ ਦੱਸੀ ਆ ਤੇ ਬਾਕੀ
GuRi ਕਹਿਣ ਦੀ ਨਹੀਂ ਹੈਗੀ, ਇਹ ਜਮਾ ਓਰੀਜਨਲ, ਜੇ ਬੰਦਾ ਡੀਐਨਏ ਕਰਾ ਲੇ।
ਠੀਕ ਹੈ ਗੱਲ, ਗਾਰੰਟੀ ਰਹੂਗੀ।
ਹਾਂਜੀ ਵੀਰੇ, ਗਾਰੰਟੀ ਰਹੂ ਹਰ ਇੱਕ ਚੀਜ਼ ਦੀ।
ਹਾਂ, ਤੇ ਫੇਸ ਫੂਸ ਕਰਾ ਦੇ ਗੱਗੀ ਤੇ।
ਸ਼ਰਾਬ ਹੀ ਦੇਵਾਂਗੇ ਵੀਰੇ ਆਪਾਂ ਨੂੰ, ਨਾਲ ਦਿੱਤਾ ਬੰਦੇ ਨੇ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਬੈਠ ਦਾ ਸੂਆ ਕਿਹੜਾ ਦਾ?
ਬੈੜ ਦਾ ਸੂਆ ਦੂਜਾ, ਰਾਤ ਵੀਰੇ ਇਹ ਇੱਕ ਵਜੇ ਸੂਈ ਆ।
ਹਾਂਜੀ,
ਠੀਕ ਆ, ਚਲੋ ਪਹਿਲਾਂ ਡਰਦੀ ਡਰਦੀ ਬੈਠੀ ਨਹੀਂ ਆਪਣੇ ਕਤੂਰਿਆਂ ਤੋਂ, ਤੇ ਤੜਕੇ ਇਹਦੀ ਸਾਢੇ ਸੱਤ ਵਜੇ ਪ੍ਰੋਪਰ ਜੇਰ ਪਈ ਆ।
ਠੀਕ ਹੈ ਗੱਲ। ਜੇਰ ਡਨ ਜਮਾ, ਬੋਲਾ ਬੂਲਾ ਕੱਢਿਆ ਕੁਛ?
ਜੇਰ ਡਨ, ਆਪਣੀ ਜ਼ਿੰਮੇਵਾਰੀ ਹੈ ਵੀਰੇ। ਜੇਰ ਦੀ ਵੀਡੀਓ ਪਈ ਆ। ਕੱਢੇ ਵੀਰੇ ਛੇ ਸਾਢੇ ਸੱਤ ਕਿਲੋ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਬਲ ਬਲ ਢਿੱਲ ਜੀ ਪਾ ਗਈ ਥੋੜੀ ਜਿਹੀ ਹਨਾ।
ਢਿੱਲ ਪਾ ਗਈ ਫਿਰ ਵੀਰੇ, ਚੋਈ ਆ ਨਾ ਆਪਾਂ।
ਸੂਆ ਦੂਜਾ,
ਸੂਆ ਦੂਜਾ, ਮੂੰਹੋਂ ਛਿੱਗੀ ਵੀਰੇ, ਦੰਦ ਪੱਟ ਦੇਣਾ, ਛਿੱਗੀ ਜਮਾ ਵੀਰੇ,
ਦੰਦੋਂ ਛਿੱਗੀ, ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸੂਆ ਦੂਜਾ, ਦੰਦੋਂ ਛਿੱਗੀ, ਨਾਲ snoman ਦੀ ਬੱਚੀ ਤੇ ਆਰਡਰ ਮੰਨ ਲਓ ਆ ਗਿਆ ਤੁਹਾਡੇ ਸਾਹਮਣੇ।
ਜਮਾ ਫਿੱਟ ਆਰਡਰ ਵੀਰੇ, ਕੁਆਲਿਟੀ ਵਾਲੀ ਵਹਿੜ ਆ ਪੂਰੀ, ਹਾਈਟ ਵਜਨ ਫੁੱਲ ਆ ਵੀਰੇ, ਛੋਟੀ ਮੰਨ ਕੇ ਨਾ ਆਇਓ ਕੋਈ।
ਠੀਕ ਹੈ ਗੱਲ। ਜੇਰ ਜੱਪੇ ਵਾਲਾ ਕੰਮ ਡਨ ਹੈ। ਆ ਲੈ ਚ ਰਸਤਾ ਦਾ।
ਹਾਂਜੀ ਵੀਰੇ, ਆਣਾ ਜੇਰ ਦੀ ਗਾਰੰਟੀ ਹੈ ਵੀਰੇ, ਵੀਡੀਓ ਪਈ ਆ ਅਲੱਗ ਤੋਂ ਆਪਣੇ ਕੋਲੇ।
ਠੀਕ ਹੈ। ਕਿੰਨਾ ਕਿੰਨਾ ਕੁ ਦੁੱਧ ਪਾਇਆ ਹੋਇਆ?
ਦੁੱਧ ਪਾਇਆ ਹੋਇਆ ਵੀ ਸਤਾਈ ਕਿਲੋ। ਮਾਲਕ ਦਾ ਨੰਬਰ ਦੇ ਦਾਂਗੇ ਵੀਰੇ, ਫੋਨ ਸਾਰਾ ਐਡਰੈਸ ਦੇ ਦਾਂਗੇ, ਉਹਦੇ ਗੱਲ ਕਰ ਲਈ।
ਠੀਕ ਹੈ ਗੱਲ।
ਹਾਂਜੀ ਵੀਰੇ।
ਸਤਾਈ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਪਾਇਆ ਹੋਇਆ, ਐਡਰੈਸ ਵੀ ਦੇ ਦਾਂਗੇ ਮਾਲਕ ਦਾ, ਗੱਲਬਾਤ ਵੀ ਕਰਾ ਦਾਂਗੇ, ਤਸੱਲੀ ਕਹਿਣ ਦਾ ਭਾਵ ਨਾ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਕੇ ਦੇਵਾਂਗੇ ਵੀ ਜਿਹੜਾ ਵੀ ਸੱਜਣ ਖਰੀਦਦਾਰ ਬਣੂਗਾ ਇਹਦਾ।
ਚੋਣ ਪਸਮਾ ਦੀ ਇੱਕ ਨੰਬਰ ਹੈ ਵੀਰੇ, ਬਹੁਤ ਸੋਹਣਾ ਚੋਣ ਲੱਗਿਆ, ਹਰੇਕ ਪੱਖ ਤੋਂ ਕਰਾ ਦਾਂਗੇ ਵੀਰੇ। ਹਾਂਜੀ ਵੀਰੇ।
ਦੰਦੋਂ ਪਿਓਰ ਛਿੱਗੀ ਰਹੂਗੀ।
ਛਿੱਗੀ ਵੀਰੇ, ਹਾਈਟ ਕੁਆਲਿਟੀ ਪਿੱਠ ਪੁੜੇ ਦੀ ਇੱਕ ਨੰਬਰ, ਮਾਝੀ ਮੰਨ ਵੀਰੇ ਇੱਕ ਤਰ੍ਹਾਂ ਦੀ।
ਆ ਕਰੀ ਇਧਰਲੇ ਬੰਨੇ ਮਾੜੀ ਜੀ। ਚਵਾਈ ਦੀ ਕਿੱਦਾਂ ਰਹੂਗੀ?
ਚਵਾਈ ਦੀ ਸੌ ਨੰਬਰ ਵੀਰੇ, ਬੱਚੀ ਦੇਖ।
ਸੌ ਦੀ ਸੌ।
ਹਾਂਜੀ ਵੀਰੇ।
ਇਹ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਾਈ ਜੀ ਜੇ
ਪਹਿਲਣ ਦਾ ਬਾਈ ਕਹਿੰਦਾ ਸਤਾਈ ਕੇਜੀ ਦਾ ਮਿਲਕ ਰਿਕਾਰਡ ਤੇ ਆ ਨਾਲ ਆ ਗਈ ਮੰਨ ਲਓ snoman ਦੀ ਬੱਚੀ ਦਾ ਲੱਭੀ।
ਜੇ ਵੀਰੇ ਕੋਈ ਬੱਚੀ ਛੱਡਣਾ ਚਾਹਣਾ ਹੋਵੇ, ਕਹਿਣ ਦੀ ਗੱਲ ਨਹੀਂ, ਆਪਾਂ ਵੀਹ ਹਜ਼ਾਰ ਦੀ ਬੱਚੀ ਵੀਰੇ ਰੱਖ ਲਾਂਗੇ।
ਠੀਕ ਹੈ ਗੱਲ।
ਹਾਂਜੀ ਵੀਰੇ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ, ਆਪਾਂ ਰੱਖਾਂਗੇ ਵੀਰੇ ਸੌਦਾ ਕਰਕੇ ਦਾ ਬੱਚੀ ਰੱਖ ਲਾਂਗੇ ਵੀਰੇ ਆਪਾਂ।
ਵੀਹ ਹਜ਼ਾਰ ਦੀ ਬੱਚੀ ਵੀ ਕੱਟ ਲਿਆਂਗੇ।
ਹਾਂਜੀ ਵੀਰੇ।
ਪੈਸੇ ਗੱਗੀ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ ਦੇਖ ਜਿੰਨਾ ਮਰਜ਼ੀ ਕਰਾ ਲਾ ਹਨਾ, ਮੁੱਲ ਇਹਦਾ ਇੱਕ ਤੀਹ ਕਰਾ ਲਾ, ਇੱਕ ਪੈਂਤੀ ਕਰਾ ਲਾ, ਇੱਕ ਤੇ ਲੱਖ ਵੀਹ ਹਜ਼ਾਰ ਦੀ ਬੱਚੀ ਦੇਣੀ ਆ ਬਸ।
ਹਾਂਜੀ, ਇੱਕ ਵੀਹ ਦੀ,
ਹਾਂਜੀ, ਜੇ ਕਿਸੇ ਨੇ ਕੱਲੀ ਲੈਣੀ ਆ ਵੀਰੇ ਲੱਖ ਦੀ ਦੇ ਦਾਂਗੇ।
ਕੱਲੀ ਲੱਖ ਦੀ। ਤੇ ਇਹ ਸੱਜਣ ਦਾ ਰੇਟ ਮੈਂ ਇਹ ਕਹੂੰਗਾ ਯਾਰ ਬਿਲਕੁਲ ਜਾਇਜ਼ ਰਹਿੰਦਾ ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ ਵੀਰੇ।
ਤੇ ਚੰਗੀ ਵੈੜ ਆ, ਚੰਗੇ ਦੁੱਧ ਵਾਲੀ ਆ ਤੇ ਮਗਰ ਵੱਛੀ ਵੀ ਟੌਪ ਦੀ ਆ।
ਹਾਂਜੀ ਵੀਰੇ, ਬਈ ਸੁੱਖ ਰੱਖੇ ਗੁਰੀ ਪਰਮਾਤਮਾ, ਉਹਦਾ ਅਡਰ ਕੁਆਲਿਟੀ ਗਾਂ ਦੀ ਦੱਸਦੀ ਆ ਹਨਾ।
ਹਾਂਜੀ,
ਵੀ ਮੈਂ ਬਾਹਲਾ ਨਹੀਂ ਕਹਿੰਦਾ ਵੀ ਤੀਹ ਸੇਰ ਦੁੱਧ ਜਮਾ ਨਾਰਮਲ ਵੈੜ ਨੇ ਦੇ ਦੇਣਾ।
ਠੀਕ ਆ ਗੱਲ,
ਹਾਂਜੀ ਵੀਰੇ, ਐਵੇਂ ਕੀ ਫਾਇਦਾ ਚਾਲੀ ਪੰਤਾਲੀ ਕਹਾਲਾ ਚਾਹੇ ਗਾਂ ਦਾ ਅਡਰ ਦੇਖ ਕੇ ਚਾਹੇ ਪੰਜਾਹ ਕਿਲੋ ਕਹਾਲਾ ਹਨਾ, ਪਰ ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੇ, ਵੀਹ ਹਜ਼ਾਰ ਦਾ ਆਪਾਂ ਬੱਚਾ ਕੱਟ ਲਾਂਗੇ।
ਠੀਕ ਆ ਗੱਲ। ਤੇ ਹੁਣ ਤੇ ਹਾਂਜੀ ਤੇ ਹੁਣ ਮਾਰ ਲੱਭੀ ਇੱਥੇ ਕੈਮਰਾ ਓਏ, ਇਹ ਇਹ ਤੇ ਮਾਰ ਕੈਮਰਾ ਕਰੀ ਫੇਸ ਉਰਲੇ ਬੰਨੇ, ਇਹ ਇੱਥੇ ਮਾਰ ਕੈਮਰਾ ਦੀ ਕਰਾ ਕੁਆਲਿਟੀ ਚੈੱਕ, ਬਾਡੀ ਦੀ ਬਣਤਰ, ਆਰਡਰ ਤੇ ਨਸਾਂ ਨੁਸਾਂ। ਇਹਦਾ ਸੂਆ ਬਾਈ ਸ਼ਕੀਨ ਵਾਲੀ ਆ ਨਾ, ਤੋਰ ਖੋਲ ਕੇ ਇਹਨੂੰ ਵੀ।
ਇਹਦਾ ਸੂਆ ਵੀਰੇ ਦੂਜਾ, ਫੁੱਲ ਸਕੀਨ ਵੀਰੇ, ਫੇਸ ਕੁਆਲਿਟੀ
ਤੇ ਬਾਕੀ ਸੱਜਣੋ ਇੱਥੇ ਤਾਂ ਨਾ ਜੱਜਮੈਂਟ ਕਰ ਸਕਦੇ ਹੋ ਤੁਰਦੀ ਦੀ, ਥਣ ਲੇਵੇ ਦੀ ਤਾਂ ਨਾ ਜਮਾ ਫਾੜੀ ਵਾਲਾ ਲੇਵਾ ਨਾ।
ਬਿਲਕੁਲ ਸਾਫ, ਫਾੜੀਆ ਲੇਵਾ ਵੀਰੇ, ਕੋਈ ਮਾੜੀ ਥੋੜੀ ਭਲਤ ਹੈਗੀ ਇਧਰਲੇ ਪਾਸੇ, ਉਹਦੀ ਗਾਰੰਟੀ ਹੈ ਵੀਰੇ, ਫੁੱਲ ਗਾਰੰਟੀ ਆ।
ਸਾਈਡ ਸੂਟ ਤਾਂ ਨਹੀਂ ਕੋਈ ਸਾਈਡ ਪਾਸੇ ਦੀ। ਅੱਲੇ ਆ ਬੱਲੇ ਅੱਲੇ ਆ, ਉਰਲੇ ਬੰਨੇ ਫੇਸ ਫੇਸ ਕਰਦੇ, ਮੂੰਹ ਕਰਦੇ, ਮੂੰਹ ਮੂੰਹ ਇੱਧਰ ਕਰਦੇ।
ਆ ਜਮਾ ਠੰਡੀ ਸੀਲ ਵੀਰੇ,
ਇਹ ਇੱਥੋਂ ਤੂੰ ਉਤਲੇ ਬੰਨੇ ਹੋਇਆ ਕਰ ਬਾਈ, ਇੱਥੋਂ ਇੱਥੋਂ ਚਲਾ ਲੈ ਆ ਉਰਲੇ ਬੰਨੇ।
ਜਮਾ ਸਿੱਧ ਜਮਾ ਸਿੱਧੀ ਆ, ਕੋਈ ਢੂਹੀ ਨਹੀਂ ਚੱਕਦੀ, ਜਮਾ ਪਲੇਨ।
ਠੀਕ ਆ ਗੱਲ। ਸੂਆ ਦੂਜਾ
ਹਾਂਜੀ ਵੀਰੇ, ਸੂਆ ਦੂਜਾ, ਥਣ ਲੇਵੇ ਦੀ ਬਿਲਕੁਲ ਸਾਫ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ, ਮਸ਼ੀਨ ਨਾਲ ਚੋ ਲਿਓ, ਜਿਵੇਂ ਸਰਮਨ ਹੋਇਆ ਉਵੇਂ ਚੋ ਲਿਓ, ਫੁੱਲ ਕੁਆਲਿਟੀ ਵੀਰੇ, ਬਾਹਲੀ ਸਾਫ ਵੀਰੇ।
ਫੀਟਿੰਗ ਫੀਟਿੰਗ ਵਾਲੀ ਆ ਗਈ ਪੂਰੀ ਹੈ ਨਾ, ਸਾਫ ਵਾਲੀ ਆ ਥੱਲੇ ਹਨਾ, ਜਿਵੇਂ ਸਲੀਣ ਦਾ ਪਿੰਡਾ ਹੁੰਦਾ ਇਸ ਤਰ੍ਹਾਂ ਸਾਫ ਪਈ ਆ।
ਅਡਰ ਦੀ ਦੇਖੀ ਫਾੜੀ ਆ ਲੇਵਾ, ਹਾਂ ਦੇਖ ਵੀਰੇ, ਲੈ ਖਾਣਾ ਦੇਖ ਲੈ, ਆਹ ਥੋੜੀ ਜਿਹੀ ਭਲੂਣਾ ਤੇ ਰੜਕ ਰਹੀ ਹੱਥ ਨੂੰ ਵੀ, ਆਹ ਥੋੜੀ ਜਿਹੀ ਭਾਲਾ ਵੈੜ ਨੂੰ।
ਇਹ ਇਹ ਲੱਭੀ ਇੱਥੋਂ ਕਰਾ ਦੇ ਚੈੱਕ। ਕਿੰਨਾ ਕਿੰਨਾ ਕੁ ਦੁੱਧ ਪਾਇਆ ਹੋਇਆ ਨੇ?
ਦੁੱਧ ਵੀਰੇ ਇਹਨੇ ਵੈੜ ਨੇ ਉੱਨੀ ਕਿਲੋ ਦਿੱਤਾ ਹੈ ਵੀਰੇ।
ਉੱਨੀ ਕਿੱਲੋ।
ਹਾਂਜੀ ਵੀਰੇ,
ਠੀਕ ਹੈ ਗੱਲ। ਤੇ ਆਹ ਚੀਜ਼ ਭਰੂਗੀ ਸਾਰੀ।
ਐਤਕੀ ਵੀਰੇ ਸੁੱਖ ਰੱਖੇ ਪ੍ਰਮਾਤਮਾ ਵੀ ਵੀਹ ਤੋਂ ਪਲੱਸ ਹੀ ਚੱਲਣਾ, ਚੌਵੀ ਪੱਚੀ ਕਿਲੋ ਦੇ ਦੇਣਾ ਵੈੜ ਨੇ ਐਤਕੀ।
ਥਾਣ ਥੂਣ ਚੰਗਾ ਲੱਗਿਆ ਨਾ। ਆ ਇੱਧਰ ਨੂੰ ਕਰਦੇ, ਸਾਈਡ ਤੋਂ ਕਰਾ ਦੇ ਚੈੱਕ। ਤੇ ਇੱਥੋਂ ਲੱਭੀ ਸਾਈਡ ਤੋਂ, ਸਾਈਡ ਨੂੰ ਹੋ ਜੀ ਗੱਗੀ ਮਾੜ ਹੈ ਬਾਈ।
ਇਹ ਦੇਖ ਵੀਰੇ, ਦੇਖੀ ਕਿੱਦਾਂ ਦਾ ਥਣ ਅਡਰ, ਕਿੱਦਾਂ ਦਾ ਥਣ ਲੱਗਿਆ, ਦੇਖੀ ਲੈ,
ਗੁਲਾਬੀ ਅੰਚਲ ਆ ਗਿਆ।
ਬਾਹਲਾ ਸੋਹਣਾ ਲੱਗਿਆ ਵੀਰੇ, ਕੱਲਾ ਕੱਲਾ ਥਾਣਾ।
ਲੇਵਾ ਫੋਰ ਬਾਈ ਫੋਰ ਹੀ ਆ।
ਹਾਂਜੀ ਵੀਰੇ, ਇਹਨੇ ਵੀਰੇ ਪਹਿਲੇ ਸੂਏ ਦਿੱਤਾ ਅਠਾਰਾਂ ਉੱਨੀ ਕਿਲੋ ਦੁੱਧ।
ਕਿੰਨਾ ਦੁੱਧ ਦੱਸਿਆ? ਖਾ ਖਾਣ ਪੀਣ ਦੀ ਖੁੱਲੀ ਆ ਪੂਰੀ ਹੈ ਨਾ, ਖਾਣ ਪੀਣ ਦੀ ਆ ਗਈ ਪੂਰੀ ਖੁੱਲੀ।
ਖੁੱਲੀ ਵੀਰੇ, ਜਮਾ ਖੁੱਲੀ, ਫੇਸ ਫੂਸ ਦੇਖ ਕਿੱਦਾਂ ਦਾ ਲੱਗਿਆ ਨਾ, ਬੱਚੀ ਹੈ ਵੀਰੇ ਗੁਰੇ, ਗਾਂ ਨਹੀਂ ਕਹਿ ਸਕਦੇ ਆਪਾਂ ਇਹਨੂੰ, ਬੱਚੀ ਕਹਿ ਸਕਦੇ ਹਾਂ।
ਇਹ ਇੱਥੋਂ ਮਾਰਨੀ ਲੱਭੀ ਜਿਹੜੇ ਭਰਾ ਨੇ ਕਹੂੰਗਾ ਬਰੀਡ ਤੇ ਕੰਮ ਕਰਨਾ, ਨਸਲ ਬਣਾਉਣੀ ਆ, ਨਾਲੇ ਲੈਣਾ ਦੁੱਧ ਹਨਾ।
ਹਾਂਜੀ ਵੀਰੇ, ਜਿਹੜਾ ਇਹਦੇ ਟੀਕਾ ਲੱਗਿਆ ਵੀਰੇ ਆਪਣੇ ਕੋਲੇ ਫੁੱਲ ਡਿਟੇਲ ਆ।
ਕਿੰਨੇ ਪੈਸੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਇਹ ਬੱਚੀ ਆਪਾਂ ਲੱਖ ਦੀ ਦੇ ਦਾਂਗੇ ਵੀਰੇ, ਮਾਨ ਤਾਨ ਸਾਰੀਆਂ ਵਹਿੜਾਂ ਚੋਂ ਕਰ ਦਾਂਗੇ ਆਪਾਂ।
ਹਾਂਜੀ, ਖੁੱਲੇ ਦਿਲ ਨਾਲ।
ਹਾਂਜੀ ਵੀਰੇ,
ਠੀਕ ਹੈ ਗੱਲ। ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਵਾਲੀ, ਤੇ ਇਹ ਉਦੋਂ ਵੀ ਸ਼ੌਕੀਨ ਆ, ਤੋਰ ਖੋਲ ਕੇ ਇਹਨੂੰ ਵੀ।
ਇਹ ਫੁੱਲ ਸਕੀਨ ਆ ਬਈ, ਇਹ ਵੀ
ਤੇ ਬਾਕੀ ਸੱਜਣੋ ਇੱਥੇ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ,
ਫੇਸ ਦੇ ਗੁਰੀ, ਬਿਊਟੀ ਵਾਲੀ ਆ ਬੱਚੀ ਦੀ, ਬਿਊਟੀ ਦੇ ਵਿੱਚ ਫੁੱਲ ਆ ਜਮਾ, ਪੂਰੀ ਫੁੱਲ ਬਰੀਡ ਵੀਰੇ।
ਬਰੀਡ ਪੂਰੀ ਫੁੱਲ ਆ ਗਈ।
ਇਹਨੂੰ ਆਪਾਂ ਨੜਿਨਵੇਂ ਵੀ ਨਹੀਂ ਕਹਿ ਸਕਦੇ, ਸੌ ਦੀ ਸੌ ਆ।
ਤੇ ਸੂਆ ਸੂਆ ਗੱਗੀ ਇਹਦਾ?
ਸੂਆ ਵੀਰੇ ਜਮਾ ਓਰੀਜਨਲ ਦੂਜਾ, ਮਾਲਕ ਨਾਲ ਗੱਲ ਕਰਾ ਦਾਂਗੇ।
ਠੀਕ ਹੈ ਗੱਲ।
ਪਿਛਲੇ ਸੂਏ ਵੀਰੇ ਛੱਬੀ ਕਿਲੋ ਦਿੱਤਾ ਹੈ ਵੈੜ ਨੇ।
ਛੱਬੀ ਕਿੱਲੋ।
ਹਾਂ, ਫੇਸ ਕੁਆਲਿਟੀ ਦੇਖੀ ਕਿੱਦਾਂ ਦਾ ਮੂੰਹ ਲੱਗਿਆ, ਦੰਦਾਂ 'ਚ ਵੈੜ ਵੀਰੇ ਹਜੇ।
ਠੀਕ ਹੈ। ਆ ਗਈ ਬਾਈ ਕਹਿੰਦਾ ਦੰਦਾਂ 'ਚ ਪਹਿਲਣ ਦਾ ਆ ਗਿਆ ਛੱਬੀ ਕੇਜੀ ਦਾ ਮਿਲਕ ਰਿਕਾਰਡ।
ਹਾਂਜੀ ਵੀਰੇ, ਐਂ ਐਂ ਧਰ ਦੇ, ਐਂ ਕੋਈ ਦਿੱਕਤ ਨਹੀਂ, ਬਾਹਲੀ ਠੰਡੀ ਸੀਲ ਬੱਚੀ,
ਤੇ ਕੁਆਲਿਟੀ ਚੈੱਕ ਕਰ ਸਕਦੇ ਹੋ, ਕੁਆਲਿਟੀ ਇਹ ਮੰਨ ਲਓ ਵੀ ਸੌ ਦੀ ਸੌ ਰਹਿਣ ਵਾਲੀ ਆ। ਥਣ ਲੇਵੇ ਉਹ ਵੀ ਬਿਲਕੁਲ ਸਾਫ਼ ਹਨਾ।
ਹੱਥੀ ਚੋ ਲਿਓ, ਮੁੱਠੀ ਜਿਵੇਂ ਮਰਜ਼ੀ ਚੋ ਲਿਓ ਬਈ। ਹਾਂ
ਠੀਕ ਹੈ ਗੱਲ। ਤੇ ਸੁਭਾਅ ਦੀ ਆ ਗਈ ਠੰਡੀ।
ਬਿਲਕੁਲ ਠੰਡੀ ਵੀਰੇ।
ਕਿੰਨੇ ਦਿਨ ਬਾਕੀ ਨੇ ਇਹਦੇ?
ਐ ਮੰਨ ਵੀਰੇ ਗੁਰੀ, ਇਹ ਹਫਤੇ ਦੇ ਅੰਦਰ ਅੰਦਰ ਵਹਿੜਾਂ ਸਾਰੀਆਂ ਸੁੱਪਣੀਆਂ, ਹਫਤਾ ਮੰਨ ਕੇ ਲੈ।
ਓਕੇ, ਲੈ ਚਲੋ ਉਧਰਲੇ ਬੰਨੇ।
ਹਾਂ, ਹਫਤਾ ਦਸ ਦਿਨ ਪਏ ਆ। ਊਂ ਪੇਟ ਵਾਲੀ ਆ, ਵਜਨ ਵਾਲੀ ਆ, ਛੋਟੀ ਮੰਨ ਕੇ ਆਵੇ ਨਾ ਵੀ ਵਧੀਆ ਗਾਂ ਗਈ, ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ ਇਹਨੂੰ।
ਠੀਕ ਹੈ ਗੱਲ। ਠੀਕ ਹੈ ਜੀ,
ਹਾਂਜੀ, ਬਾਹਲੀ ਛੋਟੀ ਵੀ ਨਹੀਂ ਕਹਿ ਸਕਦੇ। ਐ ਮੰਨ ਵੀ ਸੁੱਖ ਰੱਖੇ ਪ੍ਰਮਾਤਮਾ ਯਾਰ, ਪੱਚੀ ਕਿਲੋ ਤੋਂ ਬੈਠ ਡਿੱਗਦੀ ਨਹੀਂ, ਪੱਚੀ ਛੱਬੀ ਕਿਲੋ ਬੈਠ ਨਾਰਮਲ ਦੁੱਧ ਦੇਣ ਵਾਲੀ ਆ।
ਠੀਕ ਹੈ ਜੀ।
ਲੈ ਚੱਲ ਲੈ ਚੱਲ, ਉਧਰਲੇ ਬੰਨੀ ਲੈ ਚੱਲ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ, ਥਣ ਦਾ ਸਾਈਜ਼, ਆਰਡਰ ਕੁਆਲਿਟੀ, ਚਾਰ ਬਾਈ ਚਾਰ ਵਾਲਾ ਸਿਸਟਮ ਹੀ ਆ।
ਗੁਰੀ ਫੇਸ ਤਾਂ ਇਹਨਾਂ ਨੂੰ ਇਦਾਂ ਦੇ ਲੱਗੇ ਹੋਏ ਨੇ ਵੈੜਾਂ ਨੂੰ ਵੀਰੇ, ਚਾਹੇ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਸਿਆਣੇ ਕਹਿੰਦੇ ਇਹ ਕੌਲੀ 'ਚ ਪਾਣੀ ਪਿਆ ਲਓ ਵੀਰੇ, ਇਦਾਂ ਦੇ ਫੇਸ ਲੱਗੇ ਹੋਏ ਨੇ ਵੈੜਾਂ ਨੂੰ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਵੀਰੇ। ਇੰਨੇ
ਤੇ ਗੱਗੀ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਰੇਟ ਲੈਣ ਦੇਣ ਇੱਕ ਲੱਖ ਦਸ ਹਜ਼ਾਰ ਰੁਪਏ ਵੀਰੇ, ਮਾਣ ਤਾਣ ਕਰ ਦਾਂਗੇ।
ਇੱਕ ਲੱਖ ਤੇ ਦਸ ਹਜ਼ਾਰ, ਇੱਕ ਦਸ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ ਵੀਰੇ। ਹਾਂ, ਪਤਾ ਕੀ ਗੱਲ ਆ ਵੀਰੇ, ਗੁਰੀ ਅਗਲਾ ਕਮੈਂਟ ਕਹਿ ਦਿੰਦਾ ਕਰ ਦਿੰਦਾ, ਅਗਲਾ ਕਹਿੰਦਾ ਵੀ ਇੱਕ ਦਸ ਇੱਕ ਪੰਦਰਾਂ ਮੰਨ ਲਿਆ ਵੀ ਮੰਗ ਲਿਆ।
ਹਾਂਜੀ,
ਤੇ ਹੁਣ ਜਿਵੇਂ ਇਦਾਂ ਦੀ ਬਰੀਡਾਂ ਲੈਣ ਜਾਂਦੇ ਆ ਵੀਰੇ।
ਓਏ ਆਹ ਤਾਂ ਦੋਨੇ ਜਮੀ ਇੱਕੋ ਜਿਹੀ ਲੱਗਦੀਆਂ ਨਾ।
ਹਾਂਜੀ ਵੀਰੇ, ਜੰਮਦੀ ਬੱਚੀ ਗੁਰੀ ਹੈ ਜੀ ਤੀਹ ਹਜ਼ਾਰ ਦੀ ਮਿਲਦੀ ਆ ਬਈ, ਹੁਣ ਆਪਾਂ ਵੀਹ ਦੀ ਆ ਕੱਟੀ ਜਾਂਦੇ ਆ।
ਠੀਕ ਹੈ ਗੱਲ।
ਹਾਂਜੀ ਵੀਰੇ,
ਇੱਕ ਲੱਖ ਤੇ ਜੇ ਕੋਈ ਦੋਨੀ ਲੈਂਦਾ ਹੈ, ਇੱਕ ਆ ਲੈਂਦਾ ਹੈ ਜੋੜੇ ਚ।
ਦਸ ਹਜ਼ਾਰ ਰੁਪਏ ਲੈਣ ਦੇਣ, ਮਾਣ ਤਾਣ ਕਰ ਦਾਂਗੇ ਵੀਰੇ। ਇਹਦਾ ਇੱਕ ਪੰਜ ਕਿਹਾ ਸੀਗਾ, ਪੰਜ ਪੰਜ ਛੋੜ ਜਿਹੜੀ ਚੋਂ ਮਰਜ਼ੀ ਕਰ ਲਈ ਵੀਰੇ, ਦਸ ਹਜ਼ਾਰ ਜੋੜੇ ਚੋਂ।
ਹਾਂਜੀ, ਠੀਕ ਹੈ ਗੱਲ। ਆ ਗਈਆਂ ਦੋਏ ਇੱਕੋ ਜਿਹੀਆਂ ਨਾ।
ਹਾਂਜੀ ਵੀਰੇ, ਜਮਾ ਸੇਮ ਇੱਕੋ ਜਿਹੇ ਫੇਸ, ਇੱਕੋ ਜਿਹੀ ਕੁਆਲਿਟੀ, ਇੱਕੋ ਜਿਹੇ ਥਣ ਲੇਵੇ ਦੀਆਂ।
ਠੀਕ ਹੈ ਗੱਲ। ਤੇ ਬਾਕੀ ਬਰੀਡ ਫੁੱਲ ਆ ਦੋਵਾਂ ਚ।
ਹਾਂਜੀ ਵੀਰੇ, ਇਹ ਦੋਨੀ ਭੈਣਾਂ ਭੈਣਾਂ ਲੱਗਦੀਆਂ ਲੈ।
ਇਹ ਇੱਥੋਂ ਇੱਥੋਂ ਕਰ ਸਕਦਾ, ਇੱਕ ਪਰੇਸ਼ਾਨ ਨਾ ਕਰ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ।
ਲੈ ਖਾਣ ਪੀਣ ਨੂੰ ਖੁੱਲੀਆਂ ਵੀਰੇ, ਠੰਡੀਆਂ ਸੀਲ।
ਤੇ ਹੁਣ ਆ ਹੁਣ ਆ ਚੋਬਰਾ ਅਗਲੇ ਨੰਬਰ ਤੇ। ਨਸਾਂ ਨੁਸਾਂ ਵੀ ਚੰਗੀਆਂ ਰੱਖਦੀ ਆ ਨਾ, ਫੇਸ ਤੋਂ ਲਾ ਕੇ ਬਰੀਡ ਚ ਵੀ ਫੁੱਲ ਆ।
ਹਾਂਜੀ ਵੀਰੇ, ਇਹ ਚ ਬਰੀਡ ਫੁੱਲ ਆ ਵੀਰੇ, ਬਰੀਕ ਵਾਲੀ ਆ। ਦੇਖੀ ਆਹ ਹੱਡ ਤੋਂ ਹੱਡ ਜਮਾ ਨਹੀਂ ਹੁੰਦਾ, ਜਮਾ ਲੈ ਲੈਗ ਸਕੋਰ ਦੀਆਂ ਜਮਾ ਪਤਲੀ ਜਮਾ ਕੰਜ ਵਰਗੀ ਲੈ।
ਠੀਕ ਹੈ, ਠੀਕ ਹੈ ਗੱਲ।
ਲੇਵਾ ਦੇਖੀ ਲੈ।
ਆ ਲੇਵਾ ਤਾਂ ਹਜੇ ਖੋਲੂਗੀ, ਪੰਡੇ ਲਾ ਦੂ, ਆ ਤੋਰ ਦੇ ਖੋਲ ਕੇ ਲੈ ਆ ਇਹਨੂੰ ਵੀ ਬਾਹਰਲੇ ਬੰਨੇ।
ਹਾਂ ਵੀਰੇ, ਪੰਡ ਲਾ ਦੂ ਵੀਰੇ, ਤੋਰਦਾ ਵੀਰੇ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਸੱਜਣ ਨੂੰ ਜੱਜਮੈਂਟ।
ਫੇਸ ਦੇਖ ਲੈ ਗੁਰੀ ਕਿੱਦਾਂ ਦਾ ਲੱਗਿਆ ਨਾ, ਫੇਸ ਕੁਆਲਿਟੀ ਬਿਊਟੀ ਦੇ ਵਿੱਚ ਬਰੀਡ ਦੇਖ ਲੈ ਕਹੀ ਹੈ ਬੈਠਦੀ ਹੈ ਨਾ।
ਲੈ ਚੱਲ ਲੈ ਚੱਲ। ਤੇ ਇੱਥੇ ਤੋਂ ਕਰ ਸਕਦੇ ਹੋ ਬਰੀਡ ਕੁਆਲਿਟੀ, ਥਣ ਲੇਵੇ ਦੀ ਲੇਵਾ ਇਹ ਮੰਨ ਲਓ ਬਿਲਕੁਲ ਫਿਕਸ ਰੱਖੂ। ਨਸਾਂ ਦਾ ਆਰਡਰ ਆ ਗਿਆ। ਸੂਆ ਗੱਗੀ ਇਹਦਾ ਕਿੰਨੇ ਦਿਨ ਕੱਢਦੀ ਆ?
ਸੂਆ ਵੀਰੇ ਦੂਜਾ ਇਹਦਾ, ਇਹ ਕੱਢ ਦੂ ਵੀਰੇ ਦਸ ਦਿਨ।
ਐ ਨੂੰ ਲੈ ਚੱਲ,
ਹਜੇ ਤਾਂ ਥਣਾਂ 'ਚ ਮੈਂ ਖਿਆਲ ਹੀ ਆਉਂਦਾ ਵੀਰੇ, ਮਾੜਾ ਮਾੜਾ ਚੀਪੇ ਹੀ ਆਉਂਦਾ ਬੈਠ।
ਦਸ ਦਿਨ ਬਾਕੀ। ਕਿੰਨਾ ਦੁੱਧ ਪਾਇਆ ਹੋਇਆ ਇਹਨੇ?
ਇਹਨੇ ਵੀਰੇ ਦੁੱਧ ਹੈ ਸਤਾਈ ਕਿਲੋ,
ਕੇਰਾਂ ਹੋਰ ਘੁਮਾ ਦੇ ਇੱਥੋਂ।
ਇਹਦਾ ਤੀਹ ਕਿਲੋ ਦੇਣਾ ਵੈੜ ਨੇ ਗੁਰੀ ਬਾਈ ਜਦੋਂ ਤਿਆਰ ਹੋ ਗਈ।
ਠੀਕ ਹੈ ਗੱਲ।
ਹਾਂਜੀ ਵੀਰੇ,
ਇਹਦਾ ਬਾਈ ਕਹਿੰਦਾ ਸਤਾਈ ਕੇਜੀ ਦਾ ਮਿਲਕ ਰਿਕਾਰਡ ਆ, ਤੀਹ ਦੇ ਲਗਭਗ ਦੇ ਦੂ। ਬਰੀਡ ਆ ਗਈ ਫੁੱਲ ਆ। ਤੇ ਬਾਹਰਲੇ ਬੰਨੇ ਗੱਗੀ ਕੇਰਾਂ ਹੋਰ ਘੁਮਾ ਦੇ ਇੱਥੋਂ। ਤੇ ਬਾਕੀ ਨਸਾਂ ਕਰ ਸਕਦੇ ਹੋ ਆਰਡਰ ਤੇ ਚੈੱਕ ਇੱਥੇ ਤੋਂ, ਨਸਾਂ ਆ ਗਈਆਂ ਫੁੱਲ।
ਆਇਆ ਪੁੱਤ।
ਇਹ ਮਸ਼ੀਨੀ ਚ ਬਾਈ ਤੇ ਨੇ ਕਿ ਹੱਥੀ ਤੇ ਨੇ ਬਾਈ?
ਹੱਥੀ ਵੀਰੇ, ਹੱਥੀ ਹੱਥੀ ਚਲੋ ਮਸ਼ੀਨੀ ਚਲੋ, ਕੋਈ ਡਿੱਕਾ ਨਹੀਂ ਵੀਰੇ ਇਹਨਾਂ ਨੂੰ।
ਠੀਕ ਹੈ ਗੱਲ।
ਲੈਗ ਸਕੋਰ ਦੀਆਂ ਮਜ਼ਬੂਤ ਨੇ, ਫੇਸ ਬਿਊਟੀ ਦੇ ਵਿੱਚ ਫੁੱਲ ਨੇ ਵੀਰੇ।
ਆ ਲੈ ਚਲੋ ਉਧਰਲੇ ਬੰਨੇ। ਇਹਦਾ ਗੱਗੀ ਰੇਟ ਕੀ ਰਹੂਗਾ?
ਇਹ ਵੀਰੇ ਇਹਦਾ ਲੱਖ ਦੇ ਲੱਖ ਦੀ ਦੇ ਦਾਂਗੇ ਬੈਡ ਵੀਰੇ, ਅੱਜ ਅੱਜ ਦਾ ਰੇਟ ਹੈ ਵੀਰੇ, ਤਿਆਰ ਹੋਈ ਦਾ ਹੋਰ ਰੇਟ ਹੋਊ ਇਹਦਾ।
ਠੀਕ ਹੈ ਗੱਲ।
ਹਾਂਜੀ ਵੀਰੇ,
ਅੱਜ ਵਾਲਾ ਰੇਟ ਇਹਦਾ ਰਹਿਣ ਵਾਲਾ ਇੱਕ ਲੱਖ, ਇਹਦਾ ਰਹਿਣ ਵਾਲਾ ਇੱਕ ਲੱਖ ਤੇ ਦਸ ਹਜ਼ਾਰ, ਇਹਦਾ ਰਹਿਣ ਵਾਲਾ ਇੱਕ ਲੱਖ ਤੇ ਪੰਜ ਹਜ਼ਾਰ, ਤੇ ਆਹ ਬੈੜ ਦਾ ਰਹਿਣ ਵਾਲਾ ਇੱਕ ਲੱਖ ਤੇ ਵੀਹ ਹਜ਼ਾਰ।
ਵੀਹ ਹਜ਼ਾਰ
ਤੇ ਦੋ ਤੁਹਾਡੇ ਵਾਸਤੇ ਫਿਰ ਆਪਾਂ ਜਰਸੀਆਂ ਲੈ ਆਉਣਾ ਇੱਧਰਲੇ ਬੰਨੇ। ਲੈ ਪਹਿਲਾਂ ਆਹ ਜਰਸੀ ਦੀ ਡਿਟੇਲ ਦੱਸ ਦੇ ਗੱਗੀ।
ਵੀਰੇ। ਇਹ ਐ ਮੰਨ ਵੀ ਆਪਣੇ ਪਿੰਡ ਦੀ ਖਰੀਦੀ ਹੋਈ ਆ, ਠੀਕ ਹੈ ਵੀਰੇ।
ਓਕੇ, ਮਿਲਕ ਵੇਨ ਵਾਲੀ ਚੰਗੀ ਆ ਨਾ।
ਮਿਲਕ ਵੇਨ ਪੂਰੀ ਚੰਗੀ ਹੈ ਵੀਰੇ। ਅਗਲਾ ਕਹਿੰਦਾ ਜਰਸੀ ਨੇ ਪੰਦਰਾਂ ਦਿੱਤਾ ਵੀਰੇ, ਜਮਾ ਸਹੀ ਉੱਨੀ ਕਿਲੋ ਤੇ ਵੈੜ ਚੱਲ ਕੇ ਆਈ ਆ।
ਓਕੇ, ਕਿੰਨੇ ਦਿਨ ਕੱਢਦੀ ਐ?
ਹਾਂਜੀ ਵੀਰੇ, ਹਜੇ ਮੈਂ ਖਿਆਲ ਮਾਰਦੀ ਆ ਥਣਾਂ ਜੋ ਵੀਰੇ, ਐ ਮੰਨ ਵੀ ਗੁਰੀ ਵੀ ਇਹ ਵੈੜ ਹਫਤਾ ਲੈ ਜੂ ਹਜੇ।
ਇੱਕ ਹਫ਼ਤਾ।
ਹਾਂ, ਹਜੇ ਵੈੜ ਲਾਉਣ ਹੀ ਲੱਗੀ ਆ।
ਠੀਕ ਆ ਗੱਲ।
ਅੱਡਰ ਕੁਆਲਿਟੀ ਦੀ ਖੁੱਲੀ ਹੈ ਵੀਰੇ।
ਇੱਕ ਹਫਤਾ ਬਾਕੀ ਇਹਦਾ। ਕਿੰਨਾ ਦੁੱਧ ਦਿੱਤਾ?
ਇੱਕ ਉੱਨੀ ਕਿਲੋ ਦਿੱਤਾ ਵੈੜ ਨੇ ਵੀਰੇ।
ਉੱਨੀ ਕਿਲੋ। ਲੈ ਚੱਲ ਘੁਮਾ ਕੇ।
ਫੇਸ ਆਫ ਬਿਊਟੀ ਦੇ ਵਿੱਚ ਐ ਮੰਨ ਲਾ ਵੀਰੇ, ਹਿਮਾਚਲ ਵਾਲੀ ਨਹੀਂ ਕਿ ਪੰਜਾਬ ਵਾਲੀ ਜਰਸੀ ਆ।
ਠੀਕ ਹੈ ਗੱਲ। ਸੂਆ ਇਹਦਾ?
ਹਾਂਜੀ ਵੀਰੇ, ਸੂਆ ਵੀਰੇ ਜਮਾ ਓਰੀਜਨਲ ਦੂਜਾ।
ਸੂਆ ਦੂਜਾ ਤੇ ਉੱਨੀ ਕਿਲੋ ਦੁੱਧ ਬਾਈ ਕਹਿੰਦਾ ਇਹ ਜਰਸੀ ਨੇ ਚਵਾਇਆ ਹੋਇਆ। ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। ਕਿੰਨੇ ਦਿਨ ਬਾਕੀ ਦੱਸਿਆ ਗੱਗੀ ਇਹਦੇ?
ਇਹਦਾ ਵੀਰੇ ਹਫਤਾ।
ਇੱਕ ਹਫਤਾ।
ਹਾਂਜੀ ਵੀਰੇ,
ਹਫਤੇ 'ਚ ਤਾਂ ਉਹੀ ਗੱਲ ਆ ਵੀ ਪੰਡ ਲੇਵੇ ਵਾਲਾ ਕੰਮ ਹੀ ਕਰ ਦੂ ਆ, ਪੰਡ ਹੀ ਲਾ ਦੂ ਇੱਕ ਹਫਤੇ ਨੂੰ ਤਾਂ ਲੇਵੇ ਦੀ।
ਪੰਡ ਲੇਵੇ ਦੀ ਲਾ ਦੂ ਵੀਰੇ।
ਇੱਥੋਂ ਕਰ ਸਕਦੇ ਹੋ।
ਭਾਰ ਬੋਝ ਦੀ ਵੀਰੇ, ਥਣਾ ਦੀ ਜੇ ਕੋਈ ਆਨਲਾਈਨ ਮੰਗਵਾਉਂਦਾ ਆਪਣੀ ਗਾਰੰਟੀ ਆ।
ਠੀਕ ਆ ਗੱਲ।
ਹਾਂਜੀ ਵੀਰੇ,
ਤੇ ਬਾਕੀ ਇੱਥੋਂ ਕਰ ਸਕਦੇ ਹੋ ਜੇ ਇੱਕ ਖਾਣ ਪੀਣ ਦੀ ਆ ਗਈ ਖੁੱਲੀ ਹਨਾ।
ਬਾਹਲੀ ਛੋਟੀ ਨਾ ਮੰਨਿਓ ਵੀਰੇ, ਜਿਵੇਂ ਹਿਮਾਚਲ ਨੇ ਛੋਟੀ ਹੁੰਦੀ ਉਹ ਗੱਲ ਨਹੀਂ ਹੈਗੀ ਵੀ ਬਾਵਾ ਵੈੜ ਆ।
ਠੀਕ ਆ ਗੱਲ।
ਹਾਂ, ਜਿਵੇਂ ਐਚ ਐਫ ਹੁੰਦੀ ਆ ਦਰਮਿਆਨੀ ਵੈੜ, ਓਡੀ ਹੈਗੀ ਹੈਗੀ।
ਕੱਦ ਚੰਗਾ ਜਰਸੀ ਦੇ ਹਿਸਾਬ ਨਾਲ ਨਾ, ਜਰਸੀ ਦੇ ਹਿਸਾਬ ਨਾਲ ਚੰਗਾ ਕੱਦ ਕਰੀ ਇੱਧਰਲੇ ਬੰਨੇ ਮਾੜੀ।
ਹਾਂਜੀ ਵੀਰੇ, ਹਾਂਜੀ ਹਾਂਜੀ। ਲਓ ਜੀ।
ਤੇ ਬਾਕੀ ਇੱਥੇ ਤੋਂ ਆਰਡਰ ਕਰ ਸਕਦੇ ਹੋ ਚੈੱਕ। ਉੱਨੀ ਕਿਲੋ ਦੇ ਲਗਭਗ ਚੋਇਆ ਵਿਆ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਤੇ ਆ ਆ ਗਈ ਜਰਸੀ ਕ੍ਰਾਸ ਅੰਗ ਚ ਨਾ, ਕਾਫੀ ਕਲਰ ਚ ਆ ਗਈ।
ਇਹ ਆ ਗਈ ਵੀਰੇ ਜਰਸੀ ਕ੍ਰਾਸ।
ਬੱਚੇ ਪਿਓਰ ਜਰਸੀ ਦੇ ਪਾ ਦੂ ਜੇ ਪਾਉਣੇ ਅੱਗੇ।
ਹਾਂਜੀ, ਪਿਓਰ ਜਰਸੀ ਦੇ ਪਾ ਦੂ ਵੀਰੇ। ਆਪਣੇ ਨੇੜੇ ਪਿੰਡ ਇੱਥੋਂ ਛੇ ਕਿਲੋਮੀਟਰ ਤੇ ਲੌਂਗੋਵਾਲ, ਲੌਂਗੋਵਾਲ ਤੋਂ ਵੈੜ ਲਈ ਆਪਾਂ ਇਹ।
ਠੀਕ ਆ, ਠੀਕ ਆ ਗੱਲ।
ਹਾਂਜੀ ਵੀਰੇ, ਸੂਆ ਵੀਰੇ ਜਮਾ ਓਰੀਜਨਲ ਦੂਜਾ, ਪਹਿਲੇ ਸੂਏ ਸੋਲਾਂ ਕਿਲੋ ਦਿੱਤਾ ਵੈੜ ਨੇ ਵੀਰੇ।
ਸੂਆ? ਠੀਕ ਆ ਗੱਲ। ਲੈ ਚੱਲ, ਲੈ ਚੱਲ।
ਹਾਂਜੀ ਵੀਰੇ, ਭਾਰ ਬੋਝ ਦੀ ਥਣਾ ਦੀ ਵੀਰੇ ਗਾਰੰਟੀ ਰੂ ਹਰ ਇੱਕ ਵੈੜ ਦੀ ਆਪਣੀ।
ਸੂਆ ਆ ਗਈ ਦੂਜਾ। ਠੀਕ ਆ ਜੀ। ਇਹ ਚ ਸ਼ਾਈਨਿੰਗ ਚੰਗੀ ਆ ਨਾ ਬਾਡੀ 'ਚ।
ਹਾਂਜੀ ਵੀਰੇ, ਫੁੱਲ ਕੁਆਲਿਟੀ ਹੈ ਵੀਰੇ।
ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦਾ ਵੀਰੇ ਤਰੀਕ ਦੇ ਹਿਸਾਬ ਨਾਲ ਪਏ ਨੇ ਹਜੇ ਪੰਜ ਦਿਨ ਇਹਦੇ।
ਓਕੇ, ਪੰਜ ਦਿਨ ਪੈਂਡਿੰਗ ਆ।
ਹਾਂਜੀ, ਲੇਵਾ ਦੇਖ ਲੈ GuRi ਬਈ, ਐ ਪਿਆ ਫੁੱਟਬਾਲ ਵਰਗੀ ਜਮਾ ਗੋਲ ਮਟੋਲ। ਭਾਰ ਬੋਝ ਦੀ ਥਣਾ ਦੀ ਗਾਰੰਟੀ।
ਲੈ ਚੱਲ ਬਾਈ। ਠੀਕ ਹੈ, ਇਹਦੇ ਪੰਜ ਦਿਨ ਬਾਕੀ ਦੱਸਿਆ।
ਹਾਂਜੀ ਬਾਈ, ਕੋਈ ਲਾਲ ਜੀ ਗਾਂ ਤੋਂ ਡਰਦਾ ਹੁੰਦਾ ਵੀ ਲੱਤ ਛੱਡਦੀ ਆਪਣੀ ਇਹਦੀ ਜ਼ਿੰਮੇਵਾਰੀ ਆ।
ਠੀਕ ਆ ਗੱਲ।
ਕਈ ਵਾਰੀ ਅਗਲਾ ਘਬਰਾਉਂਦਾ ਹੁੰਦਾ ਵੀ ਲਾਲ ਜੀ ਗਰਮ ਨਾ ਨਿਕਲ ਜਾਏ, ਨਾ ਨਿਕਲ ਜੇ, ਇਹਦੀ ਲੱਤ ਛੱਡਦੀ ਆਪਣੀ ਜ਼ਿੰਮੇਵਾਰੀ ਆ।
ਓਕੇ, ਲੈ ਚੱਲ। ਜਰਸੀ ਕ੍ਰਾਸ ਆ ਗਈ ਤਾਂ ਠੰਡੀ ਰਹੂਗੀ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹੈ ਵੀਰੇ ਬੈਠਕਦਾਰ ਆ, ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ।
ਲੰਬਾਈ ਬਹੁਤ ਆ ਨਾ, ਆ ਲੰਬੀ ਆ ਗਈ ਪੂਰੀ ਫੁੱਲ ਆ ਗਈ ਬੈਠਵੀਂ। ਤੇ ਦੁੱਧ ਕਿੰਨਾ ਦੱਸਿਆ ਇਹਦਾ?
ਦੁੱਧ ਵੀਰੇ ਨੇ ਸੋਲਾਂ ਕਿਲੋ
ਸੋਲਾਂ ਕਿਲੋ ਦੇ ਲਗਭਗ ਬਾਈ ਕਹਿੰਦਾ ਚਵਾਇਆ ਵਿਆ। ਪਰ ਇਹ ਮੰਨ ਲਿਓ ਤੁਸੀਂ ਇਹਨੂੰ ਇੱਕ ਨਾ ਮੱਝ ਮੰਨ ਲਓ, ਜਿਹੜਾ ਸੱਜਣ ਮੱਝ ਤੇ ਜ਼ਿਆਦਾ ਪੈਸੇ ਨਹੀਂ ਲਾ ਸਕਦਾ ਉਹਦੇ ਵਾਸਤੇ ਜਰਸੀ ਬੈਸਟ ਰਹਿਣ ਵਾਲੀ ਆ।
ਬੈਸਟ ਰਹਿਣ ਵਾਲੀ ਹੈ ਵੀਰੇ।
ਆ ਜਿਹੜਾ ਸੱਜਣ ਮੱਝ ਤੇ ਨਹੀਂ ਰੁਪਈਏ ਲਾ ਸਕਦਾ ਨਾ, ਬੈਸਟ ਰਹਿਣ ਵਾਲੀ ਆ, ਬਹੁਤ ਕਮਾਲ ਦੀ ਹੈ।
ਚੱਲ ਪੁੱਤੇ, ਲਓ ਜੀ,
ਲੇਵਾ ਤਾਂ ਪੂਰਾ ਹੀ ਬਣਾ ਜੂਗੀ, ਪੂਰਾ ਖੁੱਲਾ ਲੇਵਾ।
ਮੁੱਠੀ ਵਾਲਾ ਥਾਣਾ ਵੀਰੇ, ਪਸਮਾ ਕੇ ਇਹ ਜਿਹਾ ਗੁਲਾਬੀ ਥਣ ਕੱਢਦੀ ਹੈ ਵੈੜ।
ਪੈਸੇ ਇਹਦੇ
ਇਹਦਾ ਵੀਰੇ ਮੁੱਲ ਦੇਖ GuRi, ਇਹਦਾ ਮੁੱਲ ਲੈਣ ਦੇਣ ਪਝੱਤਰ ਹਜ਼ਾਰ ਰੁਪਏ ਵੀਰੇ, ਸੌ ਰੁਪਏ ਛੋੜੂ।
ਤੇ ਇਹ ਤੇ ਆਹ ਬੈਠ ਰਹੇਗੀ ਦੀ।
ਇਹਦਾ ਵੀਰੇ ਲੈਣ ਦੇਣ ਅੱਸੀ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ। ਜੇ ਕੋਈ ਜੋੜਾ ਲਊ ਪਝੱਤਰ ਪਝੱਤਰ ਦੇ ਭਾਅ ਦੇ ਦਾਂਗੇ ਵੀਰੇ।
ਓਕੇ, ਇਹਦਾ ਅੱਸੀ ਤੇ ਇਹਦਾ ਰਹੂਗਾ ਪਚੱਤਰ।
ਹਾਂਜੀ ਵੀਰੇ, ਇਹਦਾ ਪਝੱਤਰ ਵੀਰੇ। ਹਾਂਜੀ ਵੀਰੇ, ਨੰਬਰ ਵੀਰੇ ਜੀ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ ਨੰਬਰ ਬੋਲਿਓ ਜੀ।
ਮਾਣ ਤਾਣ ਫੋਨ ਲਾਏ ਦਾ ਬਾਈ ਦਾ ਕਰ ਦਾਂਗੇ, ਜਿਹੜਾ ਵੀ ਫੋਨ ਲਾਊਗਾ।
ਠੀਕ ਹੈ ਗੱਲ।
ਹਾਂਜੀ ਵੀਰੇ।
ਜਿਹੜਾ ਸੱਜਣ ਬਾਈ ਕਹਿੰਦਾ ਖਰੀਦਦਾਰ ਬਣ ਕੇ ਘੰਟੀ ਲਾਊਗਾ ਨਾ, ਮਾਨਤਾਨ ਫੁੱਲ ਕੀਤਾ ਜਾਊ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ। ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।